ਉਹ ਮੈਨੂੰ ਜਦੋਂ ਮੈਂ ਸ਼ਹਿਰ ਚ ਆਇਆ ਨਵਾਂ ਨਵਾਂ, ਕੈਸਟਾਂ ਸੀਡੀਆਂ ਰਾਹੀਂ ਤੁਸੀਂ ਮੈਨੂੰ ਪਿਆਰ ਦਿੱਤਾ, ਸ਼ਹਿਰ 'ਚ ਰਹਿਣ ਲੱਗ ਗਿਆ, ਤੇ ਸਾਡੇ ਗੁਆਂਢੀਆਂ ਦਾ ਬੱਚਾ ਸੀਗਾ, ਉਹਦੀ ਉਹ ਉਹ ਕਿਹਾ ਕਰੇ ਅੱਜ ਅੱਜ ਮੇਰੀ ਪੀਟੀਐਮ ਹੈ, ਤਾਂ ਮੈਨੂੰ ਤਾਂ ਪਤਾ ਹੀ ਨਹੀਂ ਸੀ ਪੀਟੀਐਮ ਕੀ ਹੁੰਦੀ, ਸਰਕਾਰੀ 'ਚ ਪੜ੍ਹੇ ਮੈਂ ਨਾ। ਤੇ ਉਹ ਮੈਨੂੰ ਕਹਿੰਦਾ ਵੀ ਅੰਕਲ, ਕਹਿੰਦਾ ਤੁਹਾਡੇ ਪੀਟੀਐਮ ਨਹੀਂ ਹੁੰਦੀ ਸਕੂਲਾਂ 'ਚ? ਮੈਂ ਕਿਹਾ ਹੁੰਦੀ ਹੈ ਸਾਡੇ ਸਾਡੇ ਤਾਂ ਉਦੋਂ ਹੁੰਦੀ ਹੈ ਜਿੱਦਾਂ ਕੋਈ ਗਲਤੀ ਕਰਦੀ ਵੀ ਫਿਰ ਟੀਚਰ ਕਹਿੰਦਾ ਜਾ ਤੇਰੇ ਬਾਪੂ ਨੂੰ ਬੁਲਾ ਕੇ ਲਿਆ, ਜਾਂ ਫਿਰ ਬਾਪੂ ਲੈਣ ਆ ਜੇ ਵੀ ਚੱਲ ਓਏ ਥੋੜਾ ਖੇਤ ਕੰਮ ਹੈ, ਛੱਡ ਪਰੇ ਪੜ੍ਹਾਈ ਨੂੰ, ਇੱਕ ਦਿਨ ਨਾ ਘੜੀ ਸੀ ਲੱਗ ਜਾਏਗਾ, ਚੱਲ ਖੇਤ ਖੇਤ ਜਾਣਾ। ਮੈਂ ਕਿਹਾ ਉਦੋਂ ਹੀ ਸਾਡੇ ਤਾਂ ਪੀਟੀਐਮ ਹੈ ਜੀ, ਸਾਡੇ ਹੋਰ ਤਾਂ ਪੀਟੀਐਮ ਹੈ ਨਹੀਂ। ਸੋ ਮਾਪਿਆਂ ਨੂੰ ਵੀ ਪਤਾ ਹੋਣਾ ਚਾਹੀਦਾ ਮੇਰਾ ਬੱਚਾ ਕੀ ਪੜ੍ਹ ਰਿਹਾ ਹੈ, ਤੇ ਟੀਚਰ ਨੂੰ ਪਤਾ ਹੋਣਾ ਚਾਹੀਦਾ ਕਿ ਬੱਚਾ ਸਕੂਲ ਤੋਂ ਬਾਅਦ ਕੀ ਕਰ ਰਿਹਾ ਹੈ, ਕਿਹੜੀ ਸੰਗਤ 'ਚ ਪੈ ਰਿਹਾ ਹੈ। ਇਹ ਨਾ ਹੋਵੇ ਕਿ ਤੁਸੀਂ ਪੜ੍ਹਾਈ ਜਾਓ, ਉਹ ਇਹੋ ਜਿਹੀ ਸੰਗਤ 'ਚ ਪੈ ਜੇ, ਸਾਰਾ ਕੁਝ ਜਿਹੜਾ ਉਹ ਬਰਬਾਦ ਹੋ ਜਾਏ। ਸੋ ਇਹ ਬਹੁਤ ਜ਼ਰੂਰੀ ਹੈ ਮਾਪਿਆਂ ਦਾ ਤੇ ਅਧਿਆਪਕਾਂ ਦਾ ਆਪਸ 'ਚ ਮਿਲਣਾ। ਫਿਰ ਹੁਣ ਉਹ ਜ਼ਮਾਨਾ ਤਾਂ ਹੈ ਨਹੀਂ ਪਹਿਲਾਂ ਵਾਲਾ ਵੀ ਜਦੋਂ ਕਹਿੰਦੇ ਨੇ ਵੀ ਗ- ਗ- ਦਾਖਲ ਕਰਾਉਣ ਜਾਂਦੇ ਹੁੰਦੇ ਸੀ ਬੱਚੇ ਨੂੰ, ਤਾਂ ਮਾਪੇ ਕਹਿੰਦੇ ਸੀ ਭਾਈ ਅੱਜ ਤੋਂ ਤੁਹਾਡਾ ਹੋ ਗਿਆ, ਜੇ ਸ਼ਰਾਰਤ ਕਰੇ ਆਦਾ ਜਿਵੇਂ ਮਰਜ਼ੀ ਇੱਕ ਤਾਂ ਲਾ ਵੀ ਦਿਓ ਭਾਵੇਂ, ਤੇ ਪਰ ਸਾਡੇ ਕੋਲੇ ਨਹੀਂ ਵਾਪਸ ਪਹੁੰਚਣਾ ਚਾਹੀਦਾ। ਹੁਣ ਉਲਟਾ ਕਹਿੰਦੇ ਨੇ ਵੀ ਭਾਈ ਬਹੁਤ ਜਿੱਦੀ ਹੈ, ਕੱਲਾ ਕੱਲਾ ਹੈ, ਜੇ ਸ਼ਰਾਰਤ ਕਰੇ ਕੁਝ ਨਹੀਂ ਕਹਿਣਾ, ਸਾਡੇ ਕੋਲ ਭੇਜ ਦੇ। ਉਹ ਟੀਚਰ ਕਹਿੰਦਾ ਠੀਕ ਹੈ ਭਾਈ, ਮੈਂ ਕੀ ਕਰਾਂ ਫਿਰ ਹੁਣ। ਸੋ ਬਦਲ ਗਿਆ ਜ਼ਮਾਨਾ। ਸੋ ਇਸ ਕਰਕੇ ਪੜ੍ਹਾਉਣ ਦੇ ਤਰੀਕੇ ਬਦਲ ਗਏ। ਤਾਂ ਅਸੀਂ ਫਿਰ ਦਿੱਲੀ ਤੋਂ ਅਸੀਂ ਆਈਡੀਆ ਲਿਆ, ਕਾਮਯਾਬ ਆਈਡੀਆ, ਕਿ ਪ੍ਰਿੰਸੀਪਲਸ ਨੂੰ, ਹੈਡਮਾਸਟਰਸ ਨੂੰ ਅਸੀਂ ਸਿੰਗਾਪੁਰ ਪ੍ਰਿੰਸੀਪਲ ਉੱਥੇ ਟ੍ਰੇਨਿੰਗ ਅਕੈਡਮੀ ਹੈ, ਉੱਥੇ ਭੇਜਣ ਲੱਗੇ। ਪੰਜਾਬ ਦੇ ਸੈਂਕੜੇ ਹੈਡਮਾਸਟਰ ਤੇ ਪ੍ਰਿੰਸੀਪਲ ਸਾਹਿਬਾਨ ਸਿੰਗਾਪੁਰ ਜਾ ਕੇ ਆਏ ਨੇ। ਤੁਹਾਡੇ ਚੋਂ ਹੋਣਾ ਸ਼ਾਇਦ ਕੋਈ ਇੱਕ ਅੱਧਾ ਜਿਹੜਾ ਜਾ ਕੇ ਆਇਆ ਹੋਵੇ। ਆਪ ਅੱਜ ਆਪ ਬੈਠੇ ਨੇ, ਬਹੁਤ ਸਾਰੇ ਬੈਠੇ, ਬਹੁਤ ਸਾਰੇ ਬੈਠੇ। ਸੋ ਸਾਡਾ ਮਤਲਬ ਉੱਥੇ ਸਿੰਗਾਪੁਰ ਲਿਜਾ ਕੇ ਘੁਮਾਉਣਾ ਨਹੀਂ ਹੈਗਾ। ਸਾਡਾ ਮ- ਮਕਸਦ ਇਹ ਹੈ ਕਿ ਉਹ ਸਿੱਖ ਕੇ ਆਉਣ ਨਵੇਂ ਤਰੀਕੇ ਪੜ੍ਹਾਉਣ ਦੇ। ਹੁਣ ਉਹ ਤਰੀਕੇ ਬਦਲ ਗਏ ਵੀ ਐਮਬੀਡੀ ਗਾਈਡ ਤੇ ਨਿਸ਼ਾਨੀਆਂ ਲਵਾ ਦਿਓ, ਕੱਲ੍ਹ ਨੂੰ ਕਰ ਲਿਆਇਓ। ਕੱਲ੍ਹ ਨੂੰ ਜਿਹਨੇ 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 ਐਮਬੀਡੀ ਮੁਤਾਬਕ ਕਰ ਲਈ ਠੀਕ ਹੈ, ਨਹੀਂ ਤਾਂ ਕੰਨ ਫੜ ਲਾ, ਜਾਂ ਫਿਰ ਆਉਂਦਾ ਹੀ ਨਹੀਂ ਸੀ ਬੱਚਾ ਵੀ ਛੱਡ ਪਰੇ ਆਪਾਂ ਕੀਤਾ ਤਾਂ ਕੰਮ ਹੈ ਨਹੀਂ। ਸੋ ਤਰੀਕੇ ਬਦਲ ਗਏ ਤਾਂ ਪੜ੍ਹਾਉਣ ਦੇ, ਹੁਣ ਪੜ੍ਹਨ ਦੇ ਪੜ੍ਹਾਉਣ ਦੇ ਤਰੀਕੇ ਬਦਲ ਗਏ। ਸੋ ਅਸੀਂ ਮ, ਮ, ਚਾਹੁੰਦੇ ਹਾਂ ਕਿ ਲੇਟੈਸਟ ਜਿਹੜੇ ਤਰੀਕੇ ਨੇ ਉਹ ਵਰਤੇ ਜਾਣ ਪੰਜਾਬ 'ਚ। ਔਰ ਮੈਂ ਇਸ ਵਾਰ ਤੁਹਾਨੂੰ ਵਧਾਈ ਵੀ ਦੇਣੀ ਚਾਹੁੰਦਾ, ਸਿੱਖਿਆ ਮੰਤਰੀ ਸਾਹਿਬ ਨੂੰ ਵੀ, ਇਸ ਵਾਰ ਪੰਜਾਬ ਦੇ ਸਰਕਾਰੀ ਸਕੂਲਾਂ 'ਚ ਤੇ ਸਰਕਾਰੀ ਕਾਲਜਾਂ 'ਚ ਤੇ ਯੂਨੀਵਰਸਿਟੀਆਂ 'ਚ ਐਡਮਿਸ਼ਨਾਂ ਦਾ ਬੂਮ ਆਇਆ ਹੋਇਆ ਹੈ। ਇੰਨੀਆਂ ਜ਼ਿਆਦਾ ਐਡਮਿਸ਼ਨਾਂ ਹੋ ਰਹੀਆਂ ਨੇ ਕਿ ਸਿਫਾਰਸ਼ਾਂ ਹੋਣ ਲੱਗ ਗਈਆਂ, ਸਾਡੀ ਸਰਕਾਰੀ 'ਚ ਕਾਲਜ 'ਚ ਸਾਡੀ ਐਡਮਿਸ਼ਨ ਕਰਾ ਦਿਓ ਜੀ। ਪਹਿਲਾਂ ਕਿੱਥੇ ਸੀ? ਪਲੱਸ ਟੂ ਕਰੋ, ਦਸਵੀਂ ਕਰੋ, ਆਈਲੈਟਸ ਕਰੋ, ਚਲੋ ਬਾਹਰ ਨੂੰ।
ਇੱਥੇ ਰਹਿ ਕੇ ਪੜ੍ਹਾਂਗੇ। ਸਾਡੇ ਕੋਲ ਟੀਚਰਾਂ ਦੀ ਕਮੀ ਨਹੀਂ ਹੈਗੀ, ਬਹੁਤ ਟੈਲੈਂਟਡ ਟੀਚਰ ਨੇ ਸਾਡੇ ਕੋਲੇ, ਮੇਰੇ ਸਾਹਮਣੇ ਬੈਠੇ ਜਿਹੜੇ ਤੁਸੀਂ ਪੰਜਾਬ ਦੀ ਕਰੀਮ ਹੋ, ਪਰ ਤੁਹਾਨੂੰ ਮਾਹੌਲ ਤਾਂ ਮਿਲੇ ਨਾ ਪੜ੍ਹਾਉਣ ਵਾਲਾ। ਅੱਧੇ ਤਾਂ ਮਿਡ ਡੇ ਮੀਲ 'ਚ ਹੀ ਲੱਗੇ ਰਹਿੰਦੇ ਆ, ਦਲੀਆ ਬਣਾ ਦਈਏ ਜੀ, ਅੱਧੇ ਹੋਰ ਕੰਮਾਂ 'ਚ ਲੱਗੇ ਰਹਿੰਦੇ ਜਿਹੜੇ ਇੱਧਰਲੇ ਉੱਧਰਲੇ। ਪੜ੍ਹਾਉਣ ਦਾ ਕੰਸੰਟਰੇਸ਼ਨ ਨਾਲ ਮੌਕਾ ਮਿਲੇ ਤਾਂ ਸਾਡੇ ਸਰਕਾਰੀ ਸਕੂਲ ਦੇ ਬੱਚੇ ਤੇ ਸਾਡੇ ਟੀਚਰ ਜਿਹੜੇ ਨੇ ਉਹ ਕਿਸੇ ਤੋਂ ਘੱਟ ਨਹੀਂ ਹੈਗੇ। ਕੋਈ ਬੰਦਾ ਇਹ ਨਹੀਂ ਕਹਿ ਸਕਦਾ ਕਿ ਸਰਕਾਰੀ ਸਕੂਲ 'ਚ ਪੜ੍ਹਾਈ ਨਹੀਂ ਹੈਗੀ ਨਾ। ਤੇ ਹੁਣ ਜਿਹੜੇ ਫਸਟ ਆਉਂਦੇ ਆ, ਜਦੋਂ ਆਪਾਂ ਰਿਜ਼ਲਟ ਆਉਂਦਾ ਤਾਂ ਜ਼ਿਆਦਾਤਰ ਆਪਣੇ ਸਰਕਾਰੀ ਸਕੂਲਾਂ ਵਾਲੇ ਆਉਂਦੇ ਆ। ਤੇ ਇਸ ਵਾਰ ਇੱਕ ਸੌ ਅਠਵੰਜਾ ਬੱਚਿਆਂ ਨੇ ਸਰਕਾਰੀ ਸਕੂਲ ਦਿਆਂ ਨੇ ਜੇਈ ਦਾ ਜਿਹੜਾ ਐਗਜ਼ਾਮ ਕਲੀਅਰ ਕੀਤਾ, ਇੱਕ ਸੌ ਅਠਵੰਜਾ ਬੱਚਿਆਂ ਨੇ। ਸੋ ਐਜੂਕੇਸ਼ਨ ਤੇ ਤਾਂ ਬਹੁਤ ਜ਼ਿਆਦਾ ਕੰਸੰਟਰੇਟ ਕਰਨਾ ਪਊਗਾ, ਧਿਆਨ ਦੇਣਾ ਪਊਗਾ। ਤੁਹਾਡੀਆਂ ਮੁਸ਼ਕਲਾਂ ਤੇ ਅਸੀਂ ਧਿਆਨ ਦੇਵਾਂਗੇ। ਫਿਊਚਰ ਤੁਸੀਂ ਬਣਾਉਣਾ ਲੋਕਾਂ ਦਾ, ਕਿਉਂਕਿ ਜੇ ਅਧਿਆਪਕ ਨੂੰ ਆਪਦੇ ਫਿਊਚਰ ਦੀ ਚਿੰਤਾ ਹੋਊਗੀ, ਉਹ ਬੱਚੇ ਦਾ ਫਿਊਚਰ ਕੀ ਬਣਾ ਦੂਗਾ ਜੀ? ਪਹਿਲਾਂ ਤਾਂ ਤੁਹਾਨੂੰ ਆਪਦੇ ਫਿਊਚਰ ਪ੍ਰਤੀ ਨਿਸ਼ਚਿੰਤ ਕਰਨਾ ਪਊਗਾ। ਉਹ ਸਰਕਾਰਾਂ ਲੱਗੀਆਂ ਹੋਈਆਂ ਇਸ ਕੰਮ ਤੇ। ਇਹ ਹਾਂ, ਕਈ ਵਾਰੀ ਮੈਂ ਨਹੀਂ ਕਹਿੰਦਾ ਸਾਰੇ ਹੋ ਗਏ ਹੋਣੇ, ਸਾਰੇ ਪੱਕੇ ਹੋ ਗਏ ਹੋਣੇ ਜਾਂ ਨੌਕਰੀ ਮਿਲ ਗਈ ਹੋਣੀ। ਹੁਣ ਉਹਨਾਂ ਨੇ ਕੰਡੇ ਹੀ ਇੰਨੇ ਬੀਜੇ ਹੋਏ ਸੀਗੇ, ਹੌਲੀ ਹੌਲੀ ਚੁਗ ਰਹੇ ਆ ਜੀ, ਪਰ ਸਾਡੀ ਨੀਅਤ 'ਚ ਕੋਈ ਖੋਟ ਨਹੀਂ ਹੈਗਾ। ਸੋ ਸਕੂਲਾਂ ਨੇ ਚਾਰ ਦੀਵਾਰੀਆਂ ਦੀ ਗੱਲ ਕੀਤੀ, ਮੈਂ ਤੁਹਾਨੂੰ ਚਾਰ ਦੀਵਾਰੀ ਦੀ ਗੱਲ ਦੱਸਦਾ ਇੱਕ। ਜਦੋਂ ਮੈਂ ਐਮਪੀ ਬਣਿਆ, ਦੋ ਹਜ਼ਾਰ ਚੌਦਾਂ ਚ ਐਮਪੀ ਬਣ ਗਿਆ ਮੈਂ, ਮੇਰੇ ਕੋਲੇ ਦੋ ਹਜ਼ਾਰ ਪੰਦਰਾਂ ਸੋਲਾਂ ਚ ਨਾ ਇੱਕ ਪੰਚਾਇਤ ਆਈ। ਉਹ ਕਹਿੰਦੇ ਜੀ ਸਾਡੇ ਸਕੂਲ ਦੀ ਚਾਰ ਦੀਵਾਰੀ ਦੀ ਦਿੱਕਤ ਹੈ ਜੀ। ਮੈਂ ਕਿਹਾ ਵੀ ਬਣਾ ਦਿਆਂਗੇ, ਐਮਪੀ ਵਾਲੇ ਫੰਡ ਹੈਗਾ ਆਪਣੇ ਕੋਲੇ, ਦੱਸੋ। ਕਹਿੰਦੇ ਨਹੀਂ ਜੀ ਨਹੀਂ, ਚਾਰ ਦੀਵਾਰੀ ਹੈਗੀ ਹੈ ਜੀ, ਇੱਕ ਵਿੱਚ ਚਾਰ ਦੀਵਾਰੀ ਕੱਢਣੀ ਹੈ ਜੀ। ਮੈਂ ਕਿਹਾ ਸਕੂਲ ਦੇ ਵਿੱਚ ਚਾਰ ਦੀਵਾਰੀ ਕਿਉਂ ਕੱਢੋਗੇ ਤੁਸੀਂ? ਕਹੀ ਆ ਜਾਓ ਦੇਖਿਓ ਫਿਰ, ਸੰਗਰੂਰ ਦੇ ਨੇੜੇ ਹੀ ਹੈ ਪਿੰਡ ਉਹ। ਮੈਨੂੰ ਲੈ ਗਏ ਨਾਲ। ਹੋਇਆ ਕੀ ਕਿ ਸਕੂਲ ਸੀਗਾ ਪੂਰਾ ਵੱਡਾ, ਆਹ ਸਕੂਲ ਦੀ ਬਿਲਡਿੰਗ ਹੈ, ਗਰਾਊਂਡ ਹੈ। ਉਹ ਜਦੋਂ ਚੱਲਦੇ ਸੀ ਕਾਲਾ ਦੌਰ ਦੇ ਦਿਨ, ਉਦੋਂ ਸਕੂਲਾਂ 'ਚ ਚੌਂਕੀਆਂ ਬਣਾਤੀਆਂ ਸੀ ਪੁਲਿਸ ਦੀਆਂ, ਤਾਂ ਉਹਨਾਂ ਨੇ ਇੱਧਰਲੇ ਪਾਸੇ ਪੁਲਿਸ ਦੀ ਚੌਂਕੀ ਬਣਾ ਰੱਖੀ। ਹੁਣ ਜਮਾ ਸਿੱਧਾ ਸਕੂਲ ਐ ਨਜ਼ਰ ਆਉਂਦਾ, ਆਹ ਪੁਲਿਸ ਦੀ ਚੌਂਕੀ ਹੈ ਛੋਟੀ ਜੀ। ਹੁਣ ਜਦੋਂ ਪੁਲਿਸ ਵਾਲੇ ਕਿਸੇ ਨੂੰ ਪਾ ਕੇ ਲੰਮਾ ਤੇ ਜਦੋਂ ਤੇ ਪਟਾ ਮਾਰਦੇ ਸੀ, ਉਹ ਬੰਦੇ ਦੀ ਨਿਕਲਦੀ ਸੀ ਚੀਕ, ਜਵਾਕ ਡਰ ਜਾਂਦੇ ਸੀ, ਕਿਉਂਕਿ ਸਾਹਮਣੇ ਤਾਂ ਉਹਨਾਂ ਦੇ ਕੰਮ ਹੋਈ ਜਾਂਦਾ। ਤੇ ਜਦੋਂ ਫਿਰ ਦੂਜਾ ਪਟਾ ਪੈਂਦਾ ਸੀ, ਬੱਚੇ ਫੇਰ ਡਰ ਜਾਂਦੇ ਸੀ। ਉਹ ਮੈਨੂੰ ਪਿੰਡ ਵਾਲੇ ਕਹਿੰਦੇ ਜੀ ਸਾਡੇ ਤਾਂ ਜਵਾਕ ਅੱਧੀ ਰਾਤ ਨੂੰ ਸੁਪਨੇ 'ਚ ਨਾ ਬੁੜਕ ਬੁੜਕ ਉੱਠਦੇ ਆ ਜੀ, ਆਹ ਸਾਡੇ ਤਾਂ ਚਾਰ ਦੀਵਾਰੀ ਕਰ ਦਿਓ, ਥਾਣਾ ਦਿਖਣੋਂ ਹਟਾ ਦਿਓ ਜੀ। ਉਹ ਫਿਰ ਅਸੀਂ ਗੱਲ ਕੀਤੀ ਪੁਲਿਸ ਵਾਲਿਆਂ ਨਾਲ, ਉਹ ਕਹਿੰਦੇ ਜੀ ਜਗ੍ਹਾ ਤਾਂ ਇਹਨਾਂ ਦੀ ਹੋਈ ਹੈ। ਮੈਂ ਫਿਰ ਤੁਸੀਂ ਯਾਰ ਘੱਟੋ ਘੱਟ ਕੋਈ ਕਿਤੇ ਇੱਧਰ ਉੱਧਰ ਲਿਜਾ ਕੇ ਕੁੱਟ ਲਓ। ਕਹਿੰਦੇ ਹੋਰ ਹੈ ਹੀ ਨਹੀਂ, ਥਾਂ ਹੀ ਨਹੀਂ ਕੁੱਟਣ ਨੂੰ, ਇੱਥੇ ਹੀ ਕੁੱਟਣ ਨੂੰ ਕੁੱਟਣਾ ਹੈਗੀ ਆ।
ਬੜੀ ਮੁਸ਼ਕਿਲ ਨਾਲ ਉਹਨਾਂ ਨੂੰ ਕਿਹਾ ਕਿ ਤੁਸੀਂ ਜ਼ਮੀਨ ਜਿਹੜੀ ਆ ਆਪਦਾ ਮੂੰਹ ਇੱਧਰ ਉੱਧਰ ਕਰੋ, ਤੁਸੀਂ ਬੱਚਿਆਂ ਤੇ ਕੀ ਪ੍ਰਭਾਵ ਪੈਂਦਾ ਹੋਊਗਾ? ਤੁਸੀਂ ਤਾਂ ਹਰ ਅੱਧੇ ਘੰਟੇ ਬਾਅਦ ਕਿਸੇ ਨਾ ਕਿਸੇ ਨੂੰ ਸ- ਮੂੰਹ ਤਾਂ ਪਾਈ ਫਿਰਦੇ ਬੈਠੇ ਹੁੰਦੇ ਹੋ ਤੁਸੀਂ, ਤੇ ਜਵਾਕਾਂ ਤੇ ਕੀ ਪ੍ਰਭਾਵ ਪੈਂਦਾ ਹੋਊਗਾ? ਫਿਰ ਅਸੀਂ ਉਹਨਾਂ ਦੀ ਚਾਰ ਦੀਵਾਰੀ ਵੱਡੀ ਕਰਾਈ। ਮੈਂ ਤੁਹਾਨੂੰ ਦੱਸ ਦੂੰਗਾ ਕਿੱਥੇ ਜੇ, ਦੇਖ ਕੇ ਸੜਕ ਤੇ ਹੀ ਹੈ, ਤੁਸੀਂ ਦੇਖ ਲਿਓ ਭਾਵੇਂ ਨਾ, ਚੰਨੋ ਦੇ ਨੇੜੇ ਹੈ ਪਿੰਡ ਉਹ। ਆ ਵੀ ਹਾਲਾਤ ਆ, ਹਜੇ ਵੀ ਹੋਣਗੇ ਬਹੁਤ ਸਾਰੇ ਸਕੂਲ ਜਿੱਥੇ ਚੌਂਕੀਆਂ ਨੇ ਪੁਲਿਸ ਦੀਆਂ। ਉਹ ਮੈਂ ਇੱਕ ਕੀਤਾ ਵੀ ਸੀ ਉਹ ਚ ਕਿਸੇ ਜੁਗਨੂ ਦੇ ਕਿਸੇ ਐਪੀਸੋਡ ਚ, ਉਹ ਹੈ ਡੀਓ ਸਾਹਿਬ ਆਏ ਚੈੱਕ ਕਰਨ, ਡੀਓ ਸਾਹਿਬ ਆਏ ਚੈੱਕ ਕਰਨ, ਉੱਥੇ ਕੰਧ ਤੇ ਲਿਖਿਆ ਹੋਇਆ, ਨਹੀਂ ਨਹੀਂ, ਡੀਓ ਸਾਹਿਬ ਨਹੀਂ ਆਏ, ਡੀਐਸਪੀ ਸਾਹਿਬ ਆਏ ਥਾਣੇ 'ਚ, ਥਾਣੇ ਦੀ ਚੈਕਿੰਗ ਕਰਨ, ਉੱਥੇ ਲਿਖਿਆ ਹੋਇਆ, ਵਿੱਦਿਆ ਮਨੁੱਖ ਦਾ ਤੀਜਾ ਨੇਤਰ ਹੈ, ਸੇਵਾ ਲਈ ਆਓ, ਸ- ਸਿੱਖਣ ਲਈ ਆਓ, ਸੇਵਾ ਲਈ ਜਾਓ, ਸਦਾ ਸੱਚ ਬੋਲੋ, ਹੈਨਾ? ਤਾਂ ਉਹ ਡੀਐਸਪੀ ਕਹਿੰਦਾ, ਯਾਰ ਆਹ ਜਿਹੜੇ ਨਾਰੇ ਲਿਖੇ ਹੈ ਕੰਧ ਤੇ, ਇਹ ਤਾਂ ਸਕੂਲਾਂ 'ਚ ਲਿਖੇ ਹੁੰਦੇ ਨੇ, ਇਹ ਥਾਣੇ 'ਚ ਕੀ ਕੰਮ ਹੈ ਇਹਨਾਂ ਦਾ? ਮੈਂ ਹੌਲਦਾਰ ਸੀ, ਮੈਂ ਹੈ- ਅਸਲ 'ਚ ਹੈਗਾ ਤਾਂ ਇਹ ਸਕੂਲ ਹੀ ਹੈ ਜੀ, ਆਪਾਂ ਚੌਂਕੀ ਬਣਾਉਣ ਵਾਸਤੇ ਦੱਬਿਆ ਹੋਇਆ ਜੀ। ਸੋ ਐਂ ਦੇ ਵੀ ਸਾਡੇ ਕੋਲ ਸਕੂਲ ਨੇ ਜਿਹੜੇ ਹਜੇ ਵੀ ਪੁਲਿਸ ਦੀਆਂ ਚੌਂਕੀਆਂ 'ਚ ਦੱਬੇ ਹੋਏ ਨੇ ਜੀ। ਹੁਣ ਪੁਲਿਸ ਨਾਲ ਵੀ ਗੱਲ ਕਰਾਂਗੇ ਵੀ ਭਾਈ ਕਿਤੇ ਹੋਰ ਜਗ੍ਹਾ ਲਓ ਯਾਰ, ਤੁਹਾਨੂੰ ਹੋਰ ਜਗ੍ਹਾ ਦਿੰਨੇ ਆ, ਤੁਸੀਂ ਸਕੂਲ ਤੇ ਘੱਟੋ ਘੱਟ ਅਹ, ਜਿਹੜਾ ਥਾਣੇ ਦਾ ਤਾਂ ਫਰਕ ਰੱਖੋ ਨਾ, ਕਿਉਂਕਿ ਉਧਰੋਂ ਚੀਕਾਂ ਪੈਣਗੀਆਂ, ਇੱਧਰ ਇੱਧਰ ਪੜ੍ਹਾਈ ਦਾ ਮਾਹੌਲ ਹੈ। ਸੋ ਇਹ ਅਸੀਂ, ਕਿਉਂਕਿ ਮੈਂ ਬਹੁਤ ਥੱਲੋਂ ਆਇਆ, ਬਹੁਤ ਖੇਤੀ ਵਾਲੇ ਆਮ ਘਰਾਂ ਚੋਂ ਆਇਆ, ਤਾਂ ਕਰਕੇ ਮੈਨੂੰ ਇਹ ਗੱਲਾਂ ਦਾ ਪਤਾ ਹੈ। ਨਹੀਂ, ਉਹਨਾਂ ਨੂੰ ਕੀ ਪਤਾ, ਉਹ ਛੱਡੋ ਪਰੇ, ਉਹਨਾਂ ਨੂੰ ਕੀ ਪਤਾ ਜੀ, ਉਹਨਾਂ ਨੂੰ ਤਾਂ ਇਹ ਨਹੀਂ ਪਤਾ ਵੀ ਮੇਰੇ ਪਿਤਾ ਤੇ ਮੇਰੇ ਪਿਤਾ ਸਮਾਨ 'ਚ ਫਰਕ ਕੀ ਹੁੰਦਾ ਹੈ। ਹੋਰ ਆਪਾਂ ਉਹਨਾਂ ਤੋਂ ਕੀ ਪਤਾ ਦੀ ਉਮੀਦ ਕਰ ਕਰ ਸਕਦੇ ਹਾਂ। ਸੋ ਅੱਜ ਅਧਿਆਪਕ ਦਿਵਸ ਦੇ ਮੌ- ਮੌਕੇ ਤੇ ਮੈਂ ਵਧਾਈ ਵੀ ਦਿੰਦਾ, ਨਾਲ ਬਹੁਤ ਸਾਰੀਆਂ ਸਕੀਮਾਂ ਵੀ ਪੰਜਾਬੀ ਮਾਂ ਬੋਲੀ ਨਾਲ ਸੰਬੰਧਿਤ ਵੀ। ਦੇਖੋ, ਇੱਕ ਗੱਲ ਹੋਰ ਵੀ ਹੈ ਕਿ ਸਕੂਲਾਂ ਦੇ ਵਿੱਚੋਂ ਤੁਸੀਂ ਕੋਸ਼ਿਸ਼ ਇਹ ਕਰਿਆ ਕਰੋ ਕਿ ਭਾਵੇਂ ਅੱਧਾ ਪੀਰੀਅਡ ਵੱਧ ਲਾ ਲਓ, ਇੱਕ ਪੰਜਾਬੀ, ਸ਼ੁੱਧ ਪੰਜਾਬੀ ਪੜ੍ਹਨੀ ਤੇ ਪੜ੍ਹਾਉਣੀ ਜ਼ਰੂਰ ਸਿੱਖੋ, ਲਿਖਣੀ ਜ਼ਰੂਰ ਸਿਖਾਓ ਸ਼ੁੱਧ ਪੰਜਾਬੀ। ਆਪਣੇ ਬੱਚੇ ਜਦੋਂ ਇੱਥੇ ਟੈਸਟ ਦੇਣ ਆਉਂਦੇ ਨੇ, ਸੇਵਾ ਵਿਖੇ ਤੋਂ ਬਾਅਦ ਲਿਖਣਾ ਹੀ ਨਹੀਂ ਆਉਂਦਾ ਕੁਛ। ਸੋ ਹੋਰ ਭਰਤੀ ਕਰਾਂਗੇ, ਪੰਜਾਬੀ ਟੀਚਰਸ ਦੀ ਭਰਤੀ ਕਰਾਂਗੇ, ਬਹੁਤ ਸਾਰੇ ਪੰਜਾਬੀ ਲੈਕਚਰਰ ਦੀ ਭਰਤੀ ਕਰਾਂਗੇ। ਆਪਣੀ ਬੋਲੀ ਜਿਹੜੀ ਹੈ ਉਹ ਨਹੀਂ ਇੱਧਰ ਉੱਧਰ ਹੋਣੀ ਚਾਹੀਦੀ, ਕਿਉਂਕਿ ਜੇ ਬੋਲੀ ਉਹ ਚਲੀ ਗਈ ਫਿਰ ਕੀ ਰਹਿ ਗਿਆ? ਸੋ ਪੰਜਾਬੀ ਮਾਂ ਬੋਲੀ ਹੈ ਸਾਡੀ। ਹਿੰ- ਜਿਹੜਾ ਬਾਕੀ ਜਿਹੜੀ ਮਰਜ਼ੀ ਭਾਸ਼ਾ ਵਰਤ ਲਓ, ਉਹ ਹਿੰਦੀ ਦਾ ਪੀਰੀਅਡ ਵੀ ਹੋਊਗਾ, ਸਮਾਜਿਕ ਸਿੱਖਿਆ ਦਾ ਵੀ ਹੋਊਗਾ, ਮੈਥ ਦਾ ਵੀ ਹੈ, ਡਰਾਇੰਗ ਦਾ ਪੀਰੀਅਡ ਵੀ ਹੈ। ਸੋ ਅੱਠ ਨੌ ਵਿਸ਼ੇ ਨੇ ਜਿਹੜੇ ਕਿ ਪੜ੍ਹਦਾ ਪੜ੍ਹਦਾ ਬੱਚਾ। ਪਰ ਅਸੀਂ ਕੋਸ਼ਿਸ਼ ਸਕੂਲ ਆਫ ਐਮੀਨੈਂਸ ਰਾਹੀਂ ਇਹੀ ਕਰ ਰਹੇ ਹਾਂ ਕਿ ਬੱਚੇ ਦੇ ਇੰਟਰਸਟ ਮੁਤਾਬਕ ਪੜ੍ਹਾਇਆ ਜਾਵੇ।